ਲਾਗੀ ਸੇਲ, ਲਾਗੀ ਸੇਲ, ਲਾਗੀ ਸੇਲ, ਪੈ ਗਿਆ ਰਸ਼, ਰਸ਼ ਪੈ ਗਿਆ, ਵੱਡਾ ਰਸ਼ ਪੈ ਗਿਆ ਕਾਦੀਆਂ ਤੇ, ਜਿੱਥੇ ਤੁਹਾਨੂੰ ਮਿਲਣੇ ਕੌਡੀਆਂ ਦੇ ਭਾਅ ਸੂਟ। ਬਾਜ਼ਾਰ ਦੇ ਵਿੱਚ ਜਿਹੜਾ ਅੱਠ ਸੌ ਰੁਪਏ ਦਾ ਇੱਕ, ਸਾਡੇ ਕੋਲ ਆ ਜਾਓ, ਲੈ ਜਾਓ ਪੰਜ ਸੌ ਦੇ ਦੋ, ਮਤਲਬ ਢਾਈ ਸੌ ਰੁਪਏ ਦਾ ਸੂਟ ਕਰਤਾ।
ਤੇ ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਰੰਗ ਲੈ ਲਓ, ਰੇਟ ਲਾਤਾ ਚਾਰ ਚਾਰ ਸੌ ਰੁਪਏ ਦੇ। ਅੱਠ ਸੌ ਦਾ ਕੋਈ ਬਾਰਾਂ ਸੌ ਰੁਪਏ ਦਾ ਮੂੰਹੋਂ ਮੰਗਿਆ ਰੇਟ ਲੈਂਦਾ, ਇਹ ਵੀ ਕਰਤਾ ਪੰਜ ਸੌ ਰੁਪਏ ਦਾ।
ਆ ਦੇਖੋ ਜੀ ਕਿੱਡਾ ਵੱਡਾ ਰਸ਼ ਪੈ ਗਿਆ, ਚਾਰੇ ਪਾਸੇ ਮੇਲੇ ਲੱਗ ਗਏ ਆ। ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਚੁੱਪ ਕਰਕੇ ਸਵੇਰੇ ਹੀ ਆ ਜਾਓ, ਫਾਇਦੇ ਬਹੁਤ ਕਰ ਰਹੇ ਆ। ਦੇਖੋ ਜੀ ਕੈਨੇਡਾ, ਅਮਰੀਕਾ, ਇੰਗਲੈਂਡ ਵਾਲਾ ਕੱਪੜਾ ਵੀ ਆ ਗਿਆ। ਬਾਜ਼ਾਰ 'ਚ ਬਾਰਾਂ ਬਾਰਾਂ ਸੌ ਦਾ ਸੂਟ ਸਾਡੇ ਕੋਲ ਲੈ ਜਾਓ ਪੰਜ ਸੌ ਰੁਪਏ 'ਚ।
ਪਿਓਰ ਦੁਪੱਟੇ ਦੇ ਨਾਲ ਕੋਈ ਬਾਰਾਂ ਸੌ ਨਹੀਂ, ਪੰਦਰਾਂ ਸੌ ਨਹੀਂ, ਸਾਢੇ ਛੇ ਸੌ ਰੁਪਏ ਦਾ ਜੀ।
ਬਾਜ਼ਾਰ ਦੇ ਵਿੱਚ ਕੋਈ ਕਹਿੰਦਾ ਅਠਾਰਾਂ ਸੌ, ਕੋਈ ਦੋ ਹਜ਼ਾਰ, ਇੱਕ ਹਜ਼ਾਰ ਰੁਪਏ ਦੇ ਵਿੱਚ ਆ ਸੂਟ ਦੇਣਾ ਸਿਰਫ ਇੱਕ ਹਜ਼ਾਰ 'ਚ।
ਆਹ ਚੱਕੋ ਜੀ, ਰੇਟ ਬਾਜ਼ਾਰ 'ਚ ਤਿੰਨ ਹਜ਼ਾਰ, ਇੱਥੇ ਮਿਲਣਾ ਪੰਦਰਾਂ ਸੌ ਰੁਪਏ ਦਾ।
ਆ ਲਓ ਜੀ ਇੱਕ ਹੋਰ ਫਾਇਦਾ ਕਰਤਾ, ਸੱਠ ਰੁਪਏ ਦਾ ਦੁਪੱਟਾ, ਬਾਜ਼ਾਰ 'ਚ ਦੋ ਦੋ ਸੌ, ਢਾਈ ਢਾਈ ਸੌ
ਆਲ ਓਵਰ ਸੂਟ ਆ ਗਿਆ ਮੁਫਤ ਲਾਲ ਦਾ, ਇਹ ਇੱਕ ਸੌ ਪੱਚੀ ਰੁਪਏ ਮੀਟਰ ਹੈ। ਚਾਹੇ ਗਾਊਨ ਬਣਾ ਲਓ, ਚਾਹੇ ਸੂਟ ਬਣਾ ਲਓ, ਚਾਹੇ ਡਰੈਸ ਬਣਾ ਲਓ, ਜੋ ਮਰਜ਼ੀ ਬਣਾ ਲਓ, ਇਹ ਸਾਢੇ ਚਾਰ ਸੌ ਦਾ ਸੂਟ ਪੈਣਾ।
ਨਹੀਂ ਮਿਲਣਾ ਕੱਪੜਾ
ਆਹ ਚੱਕੋ ਜੀ, ਇੱਕ ਹੋਰ ਕਰ ਦਿੰਦੇ ਆ, ਪੰਜ ਮੀਟਰ ਸੂਟ ਨਾਲ ਦੁਪੱਟਾ ਢਾਈ ਸੌ ਰੁਪਏ ਦਾ ਜੀ। ਚੱਕੋ, ਢਾਈ ਸੌ ਰੁਪਏ ਦਾ ਦੁਪੱਟੇ ਦੇ ਨਾਲ ਸੂਟ ਦੇ ਰਹੇ ਆ।
ਦੁਪੱਟੇ ਦੇ ਨਾਲ।
ਬਿਲਕੁਲ ਭਾਜੀ,
ਆ ਬਜ਼ੁਰਗਾਂ ਵਾਲੇ ਰੰਗ ਦੇਖੋ, ਦਾਦੀਆਂ ਨਾਨੀਆਂ ਵਾਲੇ, ਜਿੰਨੇ ਮਰਜ਼ੀ ਰੰਗ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਮਲਾਈ ਵਰਗਾ ਕੱਪੜਾ ਕਰਤਾ ਫ੍ਰੀ ਦੇ ਪਾ। ਸਲੋ ਜੀ ਲਾਗੀ ਸੇਲ, ਲਾਗੀ ਸੇਲ, ਲਾਗੀ ਸੇਲ, ਪੈ ਗਿਆ ਰਸ਼, ਰਸ਼ ਪੈ ਗਿਆ, ਵੱਡਾ ਰਸ਼ ਪੈ ਗਿਆ ਕਾਦੀਆਂ ਤੇ, ਜਿੱਥੇ ਤੁਹਾਨੂੰ ਮਿਲਣੇ ਕੌਡੀਆਂ ਦੇ ਭਾਅ ਸੂਟ। ਬਾਜ਼ਾਰ ਦੇ ਵਿੱਚ ਜਿਹੜਾ ਅੱਠ ਸੌ ਰੁਪਏ ਦਾ ਇੱਕ, ਸਾਡੇ ਕੋਲ ਆ ਜਾਓ, ਲੈ ਜਾਓ ਪੰਜ ਸੌ ਦੇ ਦੋ, ਮਤਲਬ ਢਾਈ ਸੌ ਰੁਪਏ ਦਾ ਸੂਟ ਕਰਤਾ। ਆ ਤੁਸੀਂ ਚੈੱਕ ਕਰ ਲਓ, ਰੇਟ ਦੇਖ ਲਓ, ਜਿਹੜਾ ਸਾਢੇ ਤਿੰਨ ਸੌ ਦਾ ਸੂਟ ਵੇਚਦੇ ਸੀ ਹੁਣ ਕਰਤਾ ਢਾਈ ਸੌ ਦਾ। ਗਾਰੰਟੀ ਠੋਕ ਕੇ ਕੱਪੜੇ ਦੀ, ਉਹ ਮੀਟਰ ਨਾਲ ਨਾਪ ਕੇ ਪੰਜ ਮੀਟਰ ਸੂਟ ਪੰਜ ਸੌ ਦੇ ਦੋ, ਢਾਈ ਸੌ, ਢਾਈ ਸੌ, ਢਾਈ ਸੌ, ਲੈ ਜਾਓ ਢਾਈ ਢਾਈ ਸੌ ਚ।
ਢਾਈ ਢਾਈ ਸੌ ਦਾ।
ਆ ਦੇਖੋ ਜੀ ਕਿੱਡਾ ਵੱਡਾ ਰਸ਼ ਪੈ ਗਿਆ, ਚਾਰੇ ਪਾਸੇ ਮੇਲੇ ਲੱਗ ਗਏ ਆ। ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਚੁੱਪ ਕਰਕੇ ਸਵੇਰੇ ਹੀ ਆ ਜਾਓ, ਫਾਇਦੇ ਬਹੁਤ ਕਰਨੇ ਆ। ਆ ਵੀ ਦੇਖੋ ਜੀ ਡਿਜ਼ਾਈਨ ਚੈੱਕ ਕਰੀਏ, ਸਾਡੇ ਕੋਲ ਇੱਕ ਨਹੀਂ, ਦੋ ਨਹੀਂ, ਸਾਡੇ ਕੋਲ ਹਜ਼ਾਰਾਂ ਹੀ ਡਿਜ਼ਾਈਨ, ਕੁੜੀਆਂ ਚਿੜੀਆਂ ਰੰਗ, ਬਜ਼ੁਰਗਾਂ ਲਈ ਰੰਗ, ਮਤਲਬ ਪੰਜ ਦਿਨ 'ਚ ਵੱਡੇ ਫਾਇਦੇ ਕਰਨੇ ਆ। ਪੰਜ ਦਿਨ ਦੀ ਸੇਲ ਆ, ਪੰਜ ਦਿਨ ਦੀ ਸੇਲ
ਦੇਖੋ ਜੀ, ਜਿਹੜੇ ਅੱਠ ਅੱਠ ਸੌ ਦੇ ਮਿਲਦੇ ਵੀ ਚਾਰ ਚਾਰ ਸੌ ਰੁਪਏ ਦੇ ਕਰਤੇ। ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਰੰਗ ਲੈ ਲਓ, ਰੇਟ ਲਾਤਾ ਚਾਰ ਚਾਰ ਸੌ ਰੁਪਏ ਦੇ। ਆਹ ਚੱਕੋ ਜੀ, ਸਾਢੇ ਤਿੰਨ ਸੌ ਰੁਪਏ ਦਾ ਕਰਤਾ ਜੀ ਸੂਟ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ।
ਆ। ਤੁਸੀਂ ਚੈੱਕ ਕਰ ਲਓ ਆਂਟੀ ਜੀ, ਦੇਖੋ ਚੈੱਕ ਕਰਕੇ ਕੱਪੜਾ, ਕੱਪੜਾ ਠੀਕ ਹੈ ਜੀ। ਇਹ
ਕੱਪੜਾ ਕਿੰਨੇ? ਪੰਜ ਮੀਟਰ ਕਿੰਨੇ?
ਇਹ ਪੰਜ ਮੀਟਰ ਕੱਪੜਾ ਜੀ, ਬਾਜ਼ਾਰ ਦਾ ਰੇਟ ਅੱਠ ਸੌ, ਇੱਥੇ ਅੱਠ ਸੌ ਦੇ ਦੋ, ਮਤਲਬ ਜੋ ਅਸੀਂ ਕਹਿ ਰਹੇ ਆ ਨਾਲ ਨਾਲ ਦੇਈ ਜਾਣੇ। ਚੈੱਕ ਲਓ,
ਆਹ ਚੱਕੋ ਜੀ, ਆ ਗਿਆ ਡਿਜੀਟਲ ਸੂਟ ਬਾਜ਼ਾਰ ਦੇ ਵਿੱਚ। ਇਹਦਾ ਰੇਟ ਚੈੱਕ ਕਰ ਲਿਓ, ਕੁਆਲਿਟੀ ਚੈੱਕ ਕਰ ਲਿਓ। ਜੋ MATU SHREE DASTAR ਨੇ ਰੇਟ ਦੇ ਤੇ ਕਿਸੇ ਤੋਂ ਦੇ ਨਹੀਂ ਹੋਣੇ।
ਅੱਠ ਸੌ ਦਾ, ਕੋਈ ਬਾਰਾਂ ਸੌ ਰੁਪਏ ਦਾ ਮੂੰਹੋਂ ਮੰਗਿਆ ਰੇਟ ਲੈਂਦਾ, ਇਹ ਵੀ ਕਰਤਾ ਪੰਜ ਸੌ ਰੁਪਏ ਦਾ।
ਸੋ ਲਓ ਜੀ, ਮੇਲੇ ਲਾ ਗਏ। ਇੱਧਰ ਦੇਖੋ, ਠਾਠਾ ਮਾਰਦਾ ਇਕੱਠ, ਤੁਸੀਂ ਵੀ ਆ ਜਾਓ। ਪੰਜ ਦਿਨ ਦਾ ਸੇਲ ਮੇਲਾ, ਜਿੱਥੇ ਤੁਹਾਡੇ ਬਹੁਤ ਸਾਰੇ ਫਾਇਦੇ ਹੋਣੇ ਆ। ਦੋ ਸੌ ਦਾ ਸੂਟ ਢਾਈ ਸੌ, ਤਿੰਨ ਸੌ, ਚਾਰ ਸੌ, ਪੰਜ ਸੌ, ਅੱਠ ਅੱਠ ਸੌ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀਆਂ ਬਹੁਤ ਜ਼ਿਆਦੀਆਂ ਵੈਰਾਈਟੀਆਂ। ਜਿਹਨੇ ਜਿੰਨਾ ਕੱਪੜਾ ਲੈਣਾ ਬਾਈ ਜੀ, ਕੁੜੀਆਂ ਲਈ ਵੀ ਸੂਟ, ਬਜ਼ੁਰਗਾਂ ਲਈ ਵੀ ਸੂਟ, ਕਮਾਲ ਕੀਤੀ ਪਈ ਆ ਯਾਰ।
ਦੇਖੋ ਜੀ, ਕਮਾਲ ਫੁੱਲ ਕਰਤੀ। ਆ ਚੱਕੋ, ਜਾਮ ਕਾਟਨ ਦੇ ਵੀ ਸੂਟ ਆ ਗਏ ਆ। ਬਾਜ਼ਾਰਾਂ ਦੇ ਵਿੱਚ ਰੇਟਾਂ ਦਾ ਅੱਧੋ ਅੱਧ ਫਰਕ ਪੈ ਜਾਣਾ ਜੀ। ਆ ਕਾਟਨ ਦੇ ਸੂਟ ਜਿੰਨੇ ਮਰਜ਼ੀ ਚੈੱਕ ਕਰ ਲਓ, ਵੈਰਾਈਟੀ ਸਾਰੀ ਹੈਗੀ ਆ। ਕੱਲਾ ਢਾਈ ਸੌ ਵਾਲਾ ਨਹੀਂ ਹੈਗਾ ਸਾਡੇ ਕੋਲ, ਪੰਜ ਸੌ, ਸੱਤ ਸੌ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਜੇ ਸਾਰੇ ਹੀ ਤਰ੍ਹਾਂ ਦੇ ਸੂਟ ਆ ਗਏ ਆ। ਸੋਲੋ ਸੋਲੋ ਸੂਟ ਹੈ, ਜਿਹੜਾ ਤੁਹਾਡੇ ਸੂਟ ਪਾਇਆ ਹੋਊਗਾ ਕਿਸੇ ਹੋਰ ਤੇ ਨਹੀਂ ਪਾਇਆ ਹੋਊਗਾ। ਆ ਚੱਕੋ ਜੀ, ਪਿਓਰ ਰੋਣ ਦਾ ਸੂਟ। ਬਾਜ਼ਾਰ ਦੇ ਵਿੱਚ ਰੇਟ ਬਹੁਤ ਜ਼ਿਆਦਾ ਵਾ, ਪਰ ਕਾਦੀਆਂ ਦੇ ਵਿੱਚ ਘਟਾ ਤੇ ਰੇਟ ਅੱਧੇ ਕਰਤੇ ਭਾਜੀ।
ਆਹ ਦੇਖੋ ਜੀ, ਕੈਨੇਡਾ, ਅਮਰੀਕਾ, ਇੰਗਲੈਂਡ ਵਾਲਾ ਕੱਪੜਾ ਵੀ ਆ ਗਿਆ। ਬਾਜ਼ਾਰ 'ਚ ਬਾਰਾਂ ਬਾਰਾਂ ਸੌ ਦਾ ਸੂਟ ਸਾਡੇ ਕੋਲ ਲੈ ਜਾਓ ਪੰਜ ਸੌ ਰੁਪਏ 'ਚ। ਪੰਜ ਪੰਜ ਸੌ ਦੇ ਵਿੱਚ ਮਲਾਈ ਵਰਗਾ ਕੱਪੜਾ, ਜਿਹੜਾ ਮਰਜ਼ੀ ਲੈ ਜਾਓ। ਜੋ ਰੇਟ ਕਹੀ ਜਾਂਦੇ ਆ ਉਹ ਦੇਈ ਜਾਂਦੇ ਆ। ਆਹ ਦੇਖੋ, ਮਲਾਈ ਵਰਗਾ ਕੱਪੜਾ ਪੰਜ ਪੰਜ ਸੌ ਦੇ ਵਿੱਚ। ਵੱਡਾ ਫਾਇਦਾ ਕੀ ਆ? ਅਸੀਂ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ ਹੈਗਾ।
ਚੱਕੋ ਜੀ, ਕਢਾਈ ਵਾਲਾ ਸੂਟ ਆ ਗਿਆ ਜੀ। ਕਢਾਈ ਵਾਲੇ ਇਦਾਂ ਦੇ ਸੂਟ, ਹੈਵੀ ਹੈਵੀ ਕਢਾਈ ਵਾਲੇ, ਪਿਓਰ ਦੁਪੱਟੇ ਦੇ ਨਾਲ, ਕੋਈ ਬਾਰਾਂ ਸੌ ਨਹੀਂ, ਪੰਦਰਾਂ ਸੌ ਨਹੀਂ, ਸਾਢੇ ਛੇ ਸੌ ਰੁਪਏ ਦਾ ਜੀ। ਚਲੋ ਜੀ, ਸਾਢੇ ਛੇ ਸੌ ਚ ਡਿਜ਼ਾਈਨ ਦੇਖ ਲਓ ਕਿੱਡੇ ਕਿੱਡੇ ਆ ਗਏ। ਦੇਖੋ, ਜਾਮਨੀ ਸੂਟ ਆ, ਪਿਓਰ ਜਾਮ ਕੋਟਨ ਦਾ ਕੱਪੜਾ ਵਾ, ਆ ਨਾਲ ਦੁਪੱਟਾ ਲੱਗਿਆ ਚਨੌਣ ਦਾ, ਸਾਢੇ ਛੇ ਸੌ ਰੁਪਏ ਦਾ।
ਆ ਵੀ ਤੁਸੀਂ ਚੈੱਕ ਕਰ ਲਓ ਜੀ, ਪੈਂਟ ਵਾਲੇ ਸੂਟ ਵੀ ਆ ਗਏ। ਬਾਜ਼ਾਰ 'ਚ ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ, ਇਹ ਵੀ ਤੁਹਾਨੂੰ ਅਸੀਂ ਦੇ ਦੇਣਾ ਸਾਢੇ ਛੇ ਸੌ। ਦੁਪੱਟਾ ਤੁਸੀਂ ਦੇਖ ਲਓ, ਰੇਟ ਲਿਖੇ ਹੈਗੇ ਆ, ਸਾਢੇ ਛੇ ਸੌ ਦੇ ਵਿੱਚ ਲੈ ਜਾਓ, ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ। ਆ ਵੀ ਤੁਸੀਂ ਚੈੱਕ ਕਰ ਲਓ, ਰੰਗ ਡਿਜ਼ਾਈਨ ਚੈੱਕ ਕਰ ਲਓ, ਕੱਪੜੇ ਦੀ ਗਾਰੰਟੀ ਵੀ ਪੂਰੀ ਆ। ਇੱਥੇ ਬਜ਼ੁਰਗਾਂ ਵਾਲੇ, ਦਾਦੀਆਂ ਨਾਨੀਆਂ ਵਾਲੇ ਕਲਰ ਚਾਰਟ ਵੀ ਆ ਗਏ ਆ। ਆ ਵੀ ਚੈੱਕ ਕਰ ਲਓ ਤੁਸੀਂ, ਬਾਜ਼ਾਰ ਦੇ ਵਿੱਚ ਕੋਈ ਕਹਿੰਦਾ ਅਠਾਰਾਂ ਸੌ, ਕੋਈ ਦੋ ਹਜ਼ਾਰ, ਇੱਕ ਹਜ਼ਾਰ ਰੁਪਏ ਦੇ ਵਿੱਚ ਆ ਸੂਟ ਦੇਣਾ ਸਿਰਫ ਇੱਕ ਹਜ਼ਾਰ 'ਚ।
ਆ ਚੱਕੋ ਜੀ, ਵਿਆਹ ਸ਼ਾਦੀਆਂ ਵਾਲੇ ਜਾਮ ਦੇ ਕਾਟਨ ਸੂਟ ਆ ਗਿਆ। ਦੇਖੋ, ਮੋਰਨੀ ਬਣੀ ਹੋਈ ਹੈ, ਡਿਜੀਟਲ ਵਰਕ ਆ, ਸਾਰੀ ਕਢਾਈ ਹੋਈ ਆ। ਰੇਟ ਬਾਜ਼ਾਰ 'ਚ ਤਿੰਨ ਹਜ਼ਾਰ, ਇੱਥੇ ਮਿਲਣਾ ਪੰਦਰਾਂ ਸੌ ਰੁਪਏ ਦਾ। ਪੰਦਰਾਂ ਸੌ ਰੁਪਏ ਦਾ ਪਿਓਰ ਦੁਪੱਟੇ ਦੇ ਨਾਲ ਸੂਟ ਦੇਣਾ ਜਾਮ ਵਾਲਾ। ਡਿਜ਼ਾਈਨ ਇੱਕ ਤੋਂ ਇੱਕ ਹੈ,
ਸੋ ਛੇਤੀ ਆ ਜਾਓ। ਦੇਖੋ ਜੀ, ਸਿਰਫ ਪੰਜ ਦਿਨ ਤੁਹਾਡੇ ਕੋਲ, ਪੰਜ ਦਿਨਾਂ 'ਚ ਵੱਡੇ ਫਾਇਦੇ ਹੋ ਜਾਣੇ ਆ। ਆਹ ਦੇਖੋ, ਮਲਮਲ ਦਾ ਮਲਾਈ ਵਰਗਾ ਕੱਪੜਾ, ਹਰ ਇੱਕ ਪਾਸੇ ਬਹੁਤ ਸਾਰੇ ਫਾਇਦੇ। ਰੇਟ ਬਾਜ਼ਾਰ ਨਾਲੋਂ ਅੱਧ ਤੋਂ ਜ਼ਿਆਦਾ ਘੱਟ ਕਰਤੇ ਆ। ਜਿੱਦਾਂ ਦੀ ਮਰਜ਼ੀ ਤੁਸੀਂ ਵੈਰਾਈਟੀ ਲੈ ਜਾਓ। ਇੱਧਰ ਹੀ ਬਾਈ ਜੀ ਦਿਖਾ ਦਿਓ, ਬੜੇ ਕਹਿੰਦੇ ਦੁਪੱਟੇ।
ਆਲ ਓਵਰ ਭਾਜੀ। ਲੋ ਲੋ ਦੁਪੱਟੇ ਭਾਜੀ ਪਚਾਨਵੇਂ ਰੁਪਏ, ਕੋਈ ਪੰਜਾਹ ਰੁਪਏ, ਕੋਈ ਉੱਪਰ ਰੇਟ ਲਿਖੇ। ਸਭ ਤੋਂ ਵੱਡਾ ਗੱਲ ਕੀ ਤੇ ਠੱਗੀ ਠੋਰੀ ਨਹੀਂ ਹੋਣੀ, ਰੇਟ ਸਾਰੇ ਉੱਤੇ ਲੈ ਕੇ ਲਾਏ ਆ।
ਆ ਲਓ ਜੀ, ਇੱਕ ਹੋਰ ਫਾਇਦਾ ਕਰਤਾ, ਸੱਠ ਰੁਪਏ ਦਾ ਦੁਪੱਟਾ, ਬਾਜ਼ਾਰ 'ਚ ਦੋ ਦੋ ਸੌ, ਢਾਈ ਢਾਈ ਸੌ, ਲੈ ਜਾਓ ਸੱਠ ਰੁਪਏ ਦਾ ਦੁਪੱਟਾ, ਸੱਠ ਰੁਪਏ ਦਾ ਦੁਪੱਟਾ।
ਆ ਚੱਕੋ ਜੀ, ਆਲ ਓਵਰ ਸੂਟ ਆ ਗਿਆ ਮੁਫਤ ਲਾਲ ਦਾ। ਇਹ ਇੱਕ ਸੌ ਪੱਚੀ ਰੁਪਏ ਮੀਟਰ ਹੈ। ਚਾਹੇ ਗਾਊਨ ਬਣਾ ਲਓ, ਚਾਹੇ ਸੂਟ ਬਣਾ ਲਓ, ਚਾਹੇ ਡਰੈਸ ਬਣਾ ਲਓ, ਜੋ ਮਰਜ਼ੀ ਬਣਾ ਲਓ। ਇਹ ਸਾਢੇ ਚਾਰ ਸੌ ਦਾ ਸੂਟ ਪੈਣਾ, ਸਾਢੇ ਚਾਰ ਸੌ ਦਾ। ਆਲ ਓਵਰ ਸੂਟ ਪੰਜ ਮੀਟਰ ਤੇ ਨਾਲ ਦੁਪੱਟਾ ਕਾਟਨ ਦਾ, ਚੈੱਕ ਕਰ ਲਓ। ਨਾ ਅਸੀਂ ਲਾਟ ਵੇਚ ਰਹੇ ਆ, ਨਾ ਕਿਤੋਂ ਅਸੀਂ ਸਸਤਾ ਸੌਦਾ ਚੱਕਿਆ। MATU SHREE DASTAR QADIAN ਬਲਕ ਦੇ ਵਿੱਚ ਸੌਦਾ ਚੱਕਦਾ, ਬਲਕ ਦੇ ਵਿੱਚ ਵੇਚਦਾ।
ਸੋ ਤੁਸੀਂ ਦੇਖ ਲਓ, ਕੌਡੀਆਂ ਦੇ ਭਾਅ ਕੱਪੜਾ ਕਰਤਾ। ਬਸ ਛੇਤੀ ਛੇਤੀ ਆ ਜਾਓ, ਜਿਹੜਾ ਆ ਗਿਆ ਆ ਗਿਆ।
ਲੈ ਗਿਆ ਲੈ ਗਿਆ ਤੇ ਰਹਿ ਗਿਆ ਰਹਿ ਗਿਆ, ਲਾਂਭਾ ਦਿਓ ਨਾ ਕੱਪੜਾ।
ਆ ਚੱਕੋ ਜੀ, ਇੱਕ ਹੋਰ ਕਰ ਦਿੰਦੇ ਆ ਪੰਜ ਮੀਟਰ ਸੂਟ ਨਾਲ ਦੁਪੱਟਾ ਢਾਈ ਸੌ ਰੁਪਏ ਦਾ ਜੀ। ਚੱਕੋ, ਢਾਈ ਸੌ ਰੁਪਏ ਦਾ ਦੁਪੱਟੇ ਦੇ ਨਾਲ ਸੂਟ ਦੇ ਰਹੇ ਆ।
ਦੁਪੱਟੇ ਦੇ ਨਾਲ।
ਬਿਲਕੁਲ ਭਾਜੀ, ਇੱਥੇ ਵੈਰਾਈਟੀ ਸਾਰੀ ਹੈਗੀ ਆ, ਢਾਈ ਸੌ, ਸਾਢੇ ਤਿੰਨ ਸੌ, ਪੰਜ ਸੌ, ਬਾਰਾਂ ਸੌ, ਪਰ ਫਰਕ ਆਮ ਦੁਕਾਨਦਾਰਾਂ ਨੂੰ ਅੰਕਲ ਓਮ ਦਾ ਇਹ ਆ, ਰੇਟ ਸਾਡੇ ਉੱਤੇ ਲਿਖੇ ਆ ਤੇ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ।
ਆ ਬਜ਼ੁਰਗਾਂ ਵਾਲੇ ਰੰਗ ਦੇਖੋ, ਦਾਦੀਆਂ ਨਾਨੀਆਂ ਵਾਲੇ ਜਿੰਨੇ ਮਰਜ਼ੀ ਰੰਗ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਮਲਾਈ ਵਰਗਾ ਕੱਪੜਾ ਕਰਤਾ ਫ੍ਰੀ ਦੇ ਪਾ। ਆਉਣਾ ਤੁਸੀਂ ਕਾਦੀਆਂ ਆ, ਨੰਬਰ ਸਕਰੀਨ ਤੇ ਆ, ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv ਕਾਦੀਆਂ।